ਤੁਸੀਂ ਦੇਖ ਰਹੇ ਹੋ SMZ news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਅੱਜ ਫਿਰ ਆਪਾਂ ਗੱਲ ਕਰਾਂਗੇ ਦੇਸ਼ ਦੀ ਸਿਆਸਤ ਨੂੰ ਲੈ ਕੇ, ਦੇਸ਼ ਦੁਨੀਆ ਦੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ ਤੇ ਉਮੀਦ ਆ ਤੁਸੀਂ ਠੀਕ ਹੋਵੋਗੇ। ਠੰਡ ਕਾਫੀ ਜ਼ਿਆਦਾ ਵੱਧ ਗਈ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ। ਠੰਡ ਦੀ ਤੁਸੀਂ ਗੱਲ ਕੀਤੀ ਤੇ ਠੰਡ ਵਾਕਈ ਵੱਧ ਗਈ ਹੈ।
ਠੰਡ ਦੀ ਮੈਂ ਗੱਲ, ਧੁੰਦ ਵੀ ਕਾਫੀ ਪੈ ਰਹੀ ਆ ਤੇ ਠੰਡ ਨੂੰ ਲੈ ਕੇ ਮਾਹਰਾਂ ਦਾ ਕੀ ਕਹਿਣਾ ਵਾ?
ਇਸ ਤਰ੍ਹਾਂ ਜੀ ਭੁਪਿੰਦਰ ਜੀ, ਇਸ ਵੇਲੇ ਜਿਹੜੀ ਧੁੰਦ ਹੈ ਬੜੀ ਸੰਘਣੀ ਪੈ ਰਹੀ ਹੈ ਸੋ ਵਿਜ਼ੀਬਿਲਟੀ ਜਿਹੜੀ ਹੈ ਕੁਝ ਇਲਾਕਿਆਂ 'ਚ ਤੇ ਇੰਨੀ ਘੱਟ ਹੋ ਗਈ ਹੈ, 10 ਮੀਟਰ ਤੱਕ ਦਾ ਦਾਇਰਾ ਰਹਿ ਗਿਆ, ਜਿੱਦਾਂ ਪਟਿਆਲੇ ਦੇ ਵਿੱਚ
ਜੀ। ਜੀ।
ਹੁਣ ਕਈ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਕਰ ਦਿੱਤਾ ਗਿਆ, ਕਈਆਂ 'ਚ ਔਰੰਜ ਤੇ ਕਈਆਂ ਦੇ ਵਿੱਚ ਜਿੱਦਾਂ ਰੈੱਡ ਜਿਹੜਾ ਹੈ ਨੇ ਉਹ ਅਲਰਟ ਕਰ ਦਿੱਤਾ ਗਿਆ ਹੈ। ਲੁਧਿਆਣਾ, ਜਲੰਧਰ ਤੇ ਤੁਹਾਡਾ ਅੰਮ੍ਰਿਤਸਰ ਹੋ ਗਿਆ
ਜੀ।
ਧੁੰਦ ਨੂੰ ਲੈ ਕੇ
ਜੀ।
ਔਰ ਵੈਸੇ ਤੇ ਮੀਂਹ ਕਣੀ ਦੀ ਕੋਈ ਸੰਭਾਵਨਾ ਨਹੀਂ ਦੱਸੀ ਜਾ ਰਹੀ, 4-5 ਦਿਨ ਜਿਹੜਾ ਮੌਸਮ ਹੈ ਇਹ ਖੁਸ਼ਕ ਹੀ ਰਹੇਗਾ, ਪਰ ਤਾਪਮਾਨ ਜਿਹੜਾ ਹੈ ਉਹ ਘਟਣ ਦੇ ਆਸਾਰ ਨੇ।
ਜੀ
ਅੱਜ ਵੀ ਸਵੇਰੇ ਦੇਖ ਲਓ ਤੁਸੀਂ, ਠੰਡ ਕੱਲ੍ਹ ਨਾਲੋਂ ਜ਼ਿਆਦਾ ਸੀ ਤੇ ਬੰਦਾ ਠੁਰੂ ਠੁਰੂ ਕਰਦਾ
ਜੀ
ਆਉਂਦਾ ਹੈ। ਔਰ ਇਸੇ ਤਰੀਕੇ ਦੇ ਨਾਲ ਜੇ ਆਪਾਂ ਗੱਲ ਕਰੀਏ, ਧੁੰਦ ਦੇ ਕਾਰਨ ਗੱਡੀਆਂ ਲੇਟ ਨੇ
ਜੀ।
ਕਈ ਹਵਾਈ ਜਹਾਜ਼ਾਂ ਦੀਆਂ ਉਡਾਨਾਂ ਜਿਹੜੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ ਤੇ ਬਹੁਤ ਸਾਰੀਆਂ ਉਡਾਨਾਂ ਦੇਰੀ ਨਾਲ ਚੱਲ ਰਹੀਆਂ ਨੇ। ਇਹ ਮੌਸਮ ਦਾ ਤੇ ਧੁੰਦ ਦਾ ਜਿਹੜਾ ਅਸਰ ਹੈ, ਇਹ ਲੋਕਾਂ ਦੇ ਆਵਾਜਾਈ ਤੇ ਵੀ ਕਾਫੀ ਖਾਸਾ ਅਸਰ ਪਾ ਰਿਹਾ ਹੈ ਤੇ ਮੌਸਮ ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਜੋ ਲੱਗਦਾ ਹੈ ਉਹ ਇੱਦਾਂ ਦੇ ਰਹਿਣ ਵਾਲਾ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਜਿਹੜੀ ਹੈ ਉਹ ਵੱਟ ਕੱਢ ਦੇਵੇ।
ਜੀ। ਜੀ ਜੀ ਵਰਿੰਦਰ ਜੀ, ਇਹ ਤਾਂ ਹੋ ਗਈ ਆਪਣੀ ਠੰਡ ਦੀ ਗੱਲ ਜਿਹੜੀ ਆ ਦੇਸ਼ ਦੇ ਮਤਲਬ ਮੌਸਮ ਦੇ ਵਿੱਚ ਕਾਫੀ ਧੁੰਦ ਹੈ, ਸੰਘਣੀ ਧੁੰਦ ਹੈ। ਤੇ ਇਸ ਤੋਂ ਇਲਾਵਾ Punjab ਦੇ ਲਈ ਤੇ Punjab ਦੇ ਨਾਲ ਲੱਗਦੇ ਸੂਬੇ ਦੇ ਲਈ ਇੱਕ ਮਸਲਾ ਜਿਹੜਾ ਵਾ ਉਹ ਕਾਫੀ ਚਿਰ ਤੋਂ ਭਖ ਰਿਹਾ ਵਾ। ਤੇ ਉਸ ਠੰਡ ਤੋਂ ਇਲਾਵਾ ਜੇ ਆਪਾਂ ਦੇਸ਼ ਦੀ ਗੱਲ ਕਰੀਏ, ਦੇਸ਼ ਦੇ ਵਿੱਚ Punjab ਦੇ ਨਾਲ ਤੇ Punjab ਦਾ ਜਿਹੜਾ ਇੱਕ ਗੁਆਂਢੀ ਸੂਬਾ ਵਾ ਉਹਦੇ ਨਾਲ ਇੱਕ ਮਸਲਾ ਜਿਹੜਾ ਵਾ Punjab ਦਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਵਾ। ਉਸ ਮਸਲੇ ਨੂੰ ਲੈ ਕੇ ਅੱਜ ਕੋਈ ਅਹਿਮ ਮੀਟਿੰਗ ਕੀਤੀ ਜਾ ਰਹੀ ਹੈ ਤੇ ਉਹ ਮੀਟਿੰਗ ਕਿਸ ਮਸਲੇ ਨੂੰ ਲੈ ਕੇ ਆ ਤੇ ਕੀ ਲੱਗਦਾ ਕਿ ਉਹਦਾ ਹੱਲ ਜਿਹੜਾ ਵਾ ਕੀ ਨਿਕਲੂਗਾ ਜਾਂ ਕੀ ਚਰਚਾਵਾਂ ਉਸ ਮਸਲੇ ਨੂੰ ਲੈ ਕੇ ਚੱਲ ਰਹੀਆਂ ਨੇ?
ਤੁਹਾਡੀ ਗੱਲਬਾਤ ਦਾ ਇਸ਼ਾਰਾ ਇਸ ਚੀਜ਼ ਵੱਲ ਹੈ, ਤੁਸੀਂ ਗੱਲ ਕਰਨਾ ਚਾਹ ਰਹੇ ਹੋ ਮੈਨੂੰ ਲੱਗਦਾ SYL ਉੱਤੇ,
ਜੀ, SYL ਦੇ ਮੁੱਦੇ ਦੀ ਗੱਲ ਉਹਦੇ ਤੇ ਮੀਟਿੰਗ ਹੋਣ ਜਾ ਰਹੀ ਜਿਹੜੀ।
ਜੀ।
ਇਹ ਕਾਫੀ ਸਮੇਂ ਤੋਂ ਕਾਫੀ ਦਹਾਕਿਆਂ ਤੋਂ ਇਹ ਪੇਚ ਜਿਹੜਾ ਨਾ ਦੋਨਾਂ ਸੂਬਿਆਂ ਦੇ ਵਿਚਾਲੇ ਫਸਿਆ ਹੈ, Punjab ਤੇ ਹਰਿਆਣੇ ਦੇ ਵਿੱਚ।
ਜੀ। ਜੀ।
ਪਹਿਲਾਂ ਵੀ ਜਿਹੜੀਆਂ ਨਾ ਦੋਵਾਂ ਮੁੱਖ ਮੰਤਰੀ, ਹੁਣ Punjab ਦੇ ਸਾਡੇ ਜਿਹੜੇ ਮੁੱਖ ਮੰਤਰੀ ਨੇ ਭਗਵੰਤ ਮਾਨ ਹੋਰੀ ਤੇ ਆ ਖੱਟਰ ਸਾਹਿਬ ਨੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ, ਇਹਨਾਂ ਵਿਚਾਲੇ ਅੱਜ SYL ਦੇ ਮੁੱਦੇ ਨੂੰ ਲੈ ਕੇ ਬੈਠਕ ਹੈ ਸ਼ਾਮੀ 4 ਵਜੇ ਤਾਜ ਹੋਟਲ ਚੰਡੀਗੜ੍ਹ ਦੇ ਵਿੱਚ।
ਠੀਕ ਹੈ।
ਰੱਖਿਆ ਗਿਆ ਸਮਾਂ ਤੇ ਪ੍ਰਧਾਨਗੀ ਜਿਹੜੇ ਹੈ ਉਹ ਜਲ ਸਰੋਤ ਮੰਤਰੀ, ਜਲ ਸ਼ਕਤੀ ਮੰਤਰੀ ਜਿਹੜੇ ਨੇ ਕੇਂਦਰ ਦੇ ਗਜਿੰਦਰ ਸਿੰਘ ਸ਼ੇਖਾਵਤ ਉਹ ਪ੍ਰਧਾਨਗੀ ਕਰਨਗੇ
ਜੀ, ਜੀ।
ਤੇ ਬੈਠਕਾਂ ਜਿਹੜੀਆਂ ਨੇ ਉਹ ਪਹਿਲਾਂ ਵੀ ਇਸ ਮੁੱਦੇ ਨੂੰ ਲੈ ਕੇ ਹੋਈਆਂ ਨੇ।
ਜੀ।
18 ਅਗਸਤ 2020 ਨੂੰ ਦਿੱਲੀ 'ਚ ਬੈਠਕ ਹੋਈ ਸੀ ਦੋਨਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਵਿਚਾਲੇ, ਤੇ 4 ਜਨਵਰੀ 2023 ਨੂੰ ਵੀ ਦੂਜੀ ਬੈਠਕ ਹੋਈ ਸੀ ਦਿੱਲੀ ਦੇ ਵਿੱਚ ਹੀ ਇਸ ਮਸਲੇ ਨੂੰ ਲੈ ਕੇ।
ਜੀ
ਤੇ ਅੱਜ ਜਿਹੜੀ ਹੈ ਉਹ ਤੀਜੇ ਗੇੜ ਦੀ ਬੈਠਕ ਜਿਹੜੀ ਹੈ ਉਹ ਹੈਗੀ ਹੈ ਚੰਡੀਗੜ੍ਹ ਦੇ ਵਿੱਚ। ਆ ਮਸਲਾ ਦੋਵੇਂ ਬੈਠਕਾਂ ਦੇ ਵਿੱਚ ਹੱਲ ਨਹੀਂ ਹੋਇਆ ਤੇ ਅੱਜ ਜਿਹੜਾ ਮਸਲਾ ਉਹ ਗੱਲ ਕੀਤੀ ਜਾ ਰਹੀ ਹੈ ਕਿ ਅੱਜ ਮਸਲੇ ਤੇ ਜੋ ਵੀ ਹੈ ਦੋਨੇ ਮੁੱਖ ਮੰਤਰੀ ਜਿਹੜੇ ਆ ਆਪਣੀਆਂ ਆਪਣੀਆਂ ਟੀਮਾਂ ਨੂੰ ਲੈ ਕੇ ਉੱਥੇ ਪਹੁੰਚਣਗੇ, ਗੱਲਬਾਤ ਕਰਨਗੇ ਕਿਉਂਕਿ ਸੁਪਰੀਮ ਕੋਰਟ ਨੇ ਇਸ ਮਸਲੇ ਦੇ ਉੱਤੇ ਜਨਵਰੀ ਦੇ ਵਿੱਚ ਸੁਣਵਾਈ ਰੱਖੀ ਹੈ ਔਰ ਸੁਪਰੀਮ ਕੋਰਟ ਨੇ Punjab ਵਾਲੇ ਪਾਸੇ ਜਿਹੜਾ ਹੈਗਾ SYL ਮੁੱਦੇ ਨੂੰ ਲੈ ਕੇ ਜੋ ਮੌਜੂਦਾ ਹਾਲਾਤ ਨੇ ਉਹਦਾ ਜਿਹੜਾ ਹੈਗਾ ਸਰਵੇਖਣ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕੀਤੀ ਹੈ ਵੀ ਉੱਥੇ ਨਹਿਰ ਦੇ ਵਿੱਚ ਕਿੰਨੀ ਕੁ ਜ਼ਿਆਦਾ ਉਹ ਮਤਲਬ SYL ਵਾਸਤੇ ਜਿਹੜਾ ਲਿੰਕ ਨਹਿਰ ਬਣਾਉਣੀ ਹੈ, ਕਿੰਨੀ ਕੁ ਜਿਹੜੀ ਹੈ ਉਹ ਖੋਦੀ ਗਈ ਹੈ, ਕੀ ਪੋਜੀਸ਼ਨ ਹੈ ਉਸ ਨਹਿਰ ਦੀ, ਕੀ ਮੌਜੂਦਾ ਹਾਲਾਤ ਨੇ, ਉਹ ਵੀ ਗੱਲ ਕਹੀ ਸੀ
ਜੀ। ਜੀ। ਜੀ।
ਹੁਣ ਇਸ ਮਸਲੇ ਨੂੰ ਲੈ ਕੇ ਜੀ ਇਸ ਵੇਲੇ ਜੋ ਹਾਲਾਤ ਭਗਵੰਤ ਮਾਨ ਵਾਸਤੇ ਜਿਹੜੇ ਸਾਡੇ ਮੁੱਖ ਮੰਤਰੀ ਨੇ ਬੜੇ, ਕਿਉਂਕਿ ਓਪੋਜੀਸ਼ਨ ਵਾਲੇ ਜਿਹੜੇ ਆ ਉਹ ਵੀ ਮੁੱਦਾ ਚੱਕ ਰਹੇ ਨੇ
ਜੀ।
ਹੁਣ Punjab ਦਾ ਪਾਣੀ ਗੱਲ ਇਦਾਂ ਹੈ ਕਿ ਜੋ ਕਾਨੂੰਨ ਹੈ ਉਹ ਤੇ ਇਹ ਕਹਿੰਦਾ ਭਈ ਜਿੱਥੇ ਜਿੱਥੋਂ ਜਿਹੜੀ ਜਿਹੜੀ ਨਹਿਰ ਲੰਘਦੀ ਹੈ ਉਸ ਹੱਦ ਨਾਲ ਲੱਗਦੇ ਉਹ ਸੂਬਾ ਜਿਹੜਾ ਉਹਦਾ ਹੱਕ ਹੁੰਦਾ ਹੈ।
ਜੀ,
ਪਰ ਤੁਸੀਂ ਦੇਖ ਲਓ ਹਰਿਆਣੇ ਵੱਲ ਤੇ ਜਾਂਦੀ ਨਹੀਂ ਸਤਲੁਜ।
ਬਿਲਕੁਲ।
ਸੋ ਗੱਲ ਇਦਾਂ, ਹਰਿਆਣਾ ਕਹਿੰਦਾ ਵੀ ਸਾਡਾ ਇਸ ਪਾਣੀ ਜਿਹੜਾ ਲਿੰਕ ਸਤਲੁਜ ਯਮੁਨਾ ਲਿੰਕ ਬਣਾ ਕੇ ਪਾਣੀ ਦਿੱਤਾ ਜਾਵੇ। ਜੇ ਸੁਪਰੀਮ ਕੋਰਟ ਜਿਹੜਾ ਹੈਗਾ ਕੇਂਦਰ ਸਰਕਾਰ, ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਵੀ ਕਿਹਾ ਸੀ ਕਿ ਵਿਚੋਲਗੀ ਕਰਕੇ ਤੇ ਇਹ ਦੋਨੇ ਜਿਹੜੇ ਹੈਗੇ ਆ ਸੂਬੇ ਇਹਨਾਂ ਦਾ ਗੱਲਬਾਤ ਕਿਸੇ ਟਿਕਾਣੇ ਲਾਈ ਜਾਵੇ।
ਜੀ।
ਹੁਣ ਗੱਲ ਇਦਾਂ ਹੈ ਕਿ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਦੋਨਾਂ ਸੂਬਿਆਂ ਦੇ ਵਿੱਚ।
ਹਾਂਜੀ।
ਸਿਆਸੀ ਪਾਰਟੀਆਂ ਦੇ ਲਈ ਇਹ ਬੜੀ ਵੱਡੀ ਚੈਲੰਜ ਵਾਲੀ ਗੱਲ ਬਣੀ ਹੈ, ਕਿਉਂਕਿ ਜੇ ਕਿਤੇ ਨਾ ਕਿਤੇ ਕੋਈ ਨਾ ਕੋਈ ਇੱਕ ਪਾਸੇ ਦੀ ਤਰਫਦਾਰੀ ਹੋ ਗਈ ਤੇ ਸਿਆਸੀ ਪਾਰਟੀਆਂ ਕਿਤੇ ਕਿਤੇ ਸਾਨੂੰ ਨੁਕਸਾਨ ਨਾ ਹੋਵੇ। ਇਹ ਸਿਆਸਤ ਵੀ ਨਾਲ ਚੱਲਦੀ ਰਹਿੰਦੀ ਹੈ ਨਾ।
ਜੀ।
ਕਿਉਂਕਿ ਇੱਕ ਹਲਕਾ ਜਿਹਾ ਫੈਸਲਾ ਕਈ ਵਾਰੀ ਹੁੰਦਾ ਕਿ ਜਾਣ ਬੁੱਝ ਕੇ ਫੈਸਲੇ ਨੂੰ ਲਮਕਾ ਲਿਆ ਜਾਂਦਾ ਤੇ ਕਈ ਵਾਰੀ ਜਾਣ ਬੁੱਝ ਕੇ ਫੈਸਲੇ ਨੂੰ ਛੇਤੀ ਛੇੜਿਆ ਜਾਂਦਾ ਵੀ ਉਹ ਸਿਆਸੀ ਲੋਕ ਚਾਹੁੰਦੇ ਨੇ ਕਿ ਇਸ ਦੇ ਸਿਆਸੀ ਫੈਸਲੇ ਦਾ ਲਾਹਾ ਲਿਆ ਜਾ ਸਕੇ।
ਜੀ।
ਚੀਜ਼ਾਂ ਇਹ ਵੀ ਹੁੰਦੀਆਂ ਨੇ।
ਜੀ।
ਤੇ ਵੈਸੇ ਤੇ ਜਿਹੜਾ ਮਾਮਲਾ ਹੈਗਾ ਕਾਫੀ ਪੁਰਾਣਾ ਹੈਗਾ।
ਜੀ।
ਹੁਣ ਦੇਖਦੇ ਹਾਂ ਵੀ ਅੱਜ ਜਿਸ ਢੰਗ ਨਾਲ ਪਹਿਲੀਆਂ ਦੋ ਬੈਠਕਾਂ ਜਿਹੜੀਆਂ ਨੇ ਉਹਦਾ ਕੋਈ ਸਿੱਟਾ ਨਹੀਂ ਨਿਕਲਿਆ ਸੀਗਾ, ਜਿਹੜੇ ਮੁੱਖ ਮੰਤਰੀਆਂ ਦੀ ਆਪਸੀ ਸੀ। ਅੱਜ ਜਿਹੜੀ ਬੈਠਕ ਹੈ ਉਹ ਅੱਜ ਕੀ ਸਿੱਟਾ ਨਿਕਲਦਾ, ਕੀ ਕੋਈ ਵਿੱਚ ਵਿਚਾਲੇ ਵਾਲਾ ਰਾਹ ਜਿਹੜਾ ਉਹ ਨਿਕਲ ਜਾਵੇ ਕਿ ਦੋਨੇ ਸੂਬੇ ਵੀ ਖੁਸ਼ ਹੋ ਜਾਣ ਤੇ ਮਸਲਾ ਵੀ ਹੱਲ ਹੋ ਜੇ। ਠੀਕ ਹੈ, ਇਦਾਂ ਮੇਰੇ ਹਿਸਾਬ 'ਚ ਇਦਾਂ ਹੋਣਾ ਚਾਹੀਦਾ ਹੈ। ਦੇਖਦੇ ਹਾਂ ਕਿ ਹੁਣ ਦੇਖੋ ਕਾਫੀ ਆਲਮ ਫਾਜ਼ਲ ਜਿਹੜੇ ਨੇ ਬੰਦੇ ਉੱਥੇ IAS ਅਫਸਰ ਹੋਰ ਦੋਨਾਂ ਸੂਬਿਆਂ ਦੇ ਬੰਦੇ ਬੈਠੇ ਹੋਣਗੇ ਗੱਲਬਾਤ ਦਾ ਕੋਈ ਸਿੱਟਾ ਨਿਕਲਦਾ ਇਹ ਸ਼ਾਮ ਦੀ 4 ਵਜੇ ਦੀ ਜੀ ਬੈਠਕ ਤੋਂ ਬਾਅਦ ਹੀ ਸਾਹਮਣੇ ਆਊਗਾ।
ਜੀ, ਜੀ ਜੀ ਵਰਿੰਦਰ ਜੀ, ਇਹ ਹੋ ਗਏ ਆਪਣੇ SYL ਦੇ ਮੁੱਦੇ ਨੂੰ ਲੈ ਕੇ ਜਿਹੜੀ ਤੁਸੀਂ ਦੱਸੀ ਗੱਲਬਾਤ। ਤੇ ਇਸ ਤੋਂ ਇਲਾਵਾ Punjab ਦੇ ਨਾਲ ਹੀ ਜੁੜਿਆ ਹੋਇਆ ਮੁੱਦਾ, Punjab ਦੇ ਨਾਲ ਵੀ ਜੁੜਿਆ ਹੋਇਆ ਤੇ ਕੇਂਦਰ ਦੇ ਨਾਲ ਵੀ ਜੁੜਿਆ ਹੋਇਆ। ਕੇਂਦਰ ਦੇ ਵੱਲੋਂ ਜਿਹੜਾ ਕਿ ਗਣਤੰਤਰ ਦਿਵਸ ਮੌਕੇ ਝਾਕੀਆਂ ਕੱਢੀਆਂ ਜਾਂਦੀਆਂ ਨੇ, ਉਹਨਾਂ ਝਾਕੀਆਂ ਦੇ ਵਿੱਚ Punjab ਨੂੰ ਇੱਕ ਪੱਤਰ ਉਹਨਾਂ ਦੇ ਵੱਲੋਂ ਭੇਜਿਆ ਜਾਂਦਾ ਵਾ ਕੇਂਦਰ ਦੇ ਵੱਲੋਂ, ਤੇ ਉਹ ਪੱਤਰ ਕਿਤੇ ਨਾ ਕਿਤੇ ਜਿਹੜਾ Punjab ਸਰਕਾਰ ਦੇ ਲਈ ਚਿੰਤਾ ਦਾ ਵਿਸ਼ਾ ਬਣ ਜਾਂਦੀ ਹੈ। ਤੇ ਉਹ ਕੀ ਪੱਤਰ ਹੈ ਤੇ ਗਣਤੰਤਰ ਦਿਵਸ ਮੌਕੇ ਹੁੰਦੀਆਂ ਝਾਕੀਆਂ ਨੇ, ਉਸ ਮਸਲੇ ਨੂੰ ਲੈ ਕੇ ਕੀ ਗੱਲਬਾਤ ਹੈ ਤੇ ਉਸ ਪੱਤਰ ਤੋਂ ਬਾਅਦ ਹੁਣ ਕੀ ਚਰਚਾਵਾਂ ਜਿਹੜੀਆਂ ਜਾਂ ਕੀ ਗੱਲਬਾਤ ਸਿਆਸੀ ਚਰਚਾ ਜਿਹੜੀ ਛਿੜੀ ਹੋਈ ਹੈ?
ਦੇਖੋ ਭੁਪਿੰਦਰ ਜੀ, 26 ਜਨਵਰੀ ਵਾਲੇ ਦਿਨ ਗਣਤੰਤਰਤਾ ਦਿਹਾੜਾ ਜਿਹੜਾ ਆਪਾਂ ਮਨਾਉਂਦੇ ਹਾਂ ਉਹਦੇ ਵਿੱਚ ਦੇਸ਼ ਦੇ ਹਰੇਕ ਸੂਬਾ ਜਿਹੜਾ ਦੇਸ਼ ਦਾ ਉਹ ਹਿੱਸਾ ਲੈਂਦਾ ਆਪਣੀਆਂ ਝਾਂਕੀਆਂ ਦੇ ਰਾਹੀਂ, ਆਪਣੀਆਂ ਸੂਬੇ ਦੀਆਂ ਝਾਕੀਆਂ ਜਿਹੜੀ ਉਹਦੇ ਰਾਹੀਂ ਆਪਣੀ ਜੋ ਇਤਿਹਾਸ ਹੈ ਜੋ ਆਪਣਾ ਵਡਿਆਈ ਹੈ ਉਹ ਵਿੱਚ ਦਰਸਾਉਂਦਾ ਹੈ ਕਿ ਸਾਡੇ ਸੂਬੇ ਨੇ ਦੇਸ਼ ਦੀ ਤਰੱਕੀ ਦੇ ਵਿੱਚ ਇਹ ਹਿੱਸਾ ਪਾਇਆ, ਸਾਡਾ ਇਤਿਹਾਸ ਇਹ ਹੈ।
ਜੀ, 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 ਜੀ ਬਿਲਕੁਲ,
ਇਸ ਸਾਲ ਦੀ ਹੁਣ ਇਹ ਸਾਲ ਖਤਮ ਹੋਣ ਜਾ ਰਿਹਾ ਹੈ, ਇਹ 2023 ਜਨਵਰੀ ਦੇ ਵਿੱਚ ਵੀ Punjab ਦੀ ਕਿਸੇ ਝਾਕੀ ਨੇ ਨੂੰ ਹਿੱਸਾ ਨਹੀਂ ਲੈਣ ਦਿੱਤਾ ਗਿਆ ਔਰ ਇਸ ਵੇਲੇ 2024 ਜਿਹੜਾ ਹੁਣ ਚੜ੍ਹਨਾ 26 ਜਨਵਰੀ ਦੇ ਵਿੱਚ Punjab ਦੀ ਕੋਈ ਝਾਕੀ ਜਿਹੜੀ ਆ ਉਹ ਮਨਜ਼ੂਰੀ ਕੇਂਦਰ ਸਰਕਾਰ ਨੇ ਨਹੀਂ ਦਿੱਤੀ।
ਜੀ,
ਹੁਣ ਗੱਲ ਇਦਾਂ ਹੈ ਕਿ ਕੇਂਦਰ ਸਰਕਾਰ ਨੇ ਸੂਬੇ ਸਰਕਾਰ ਨੂੰ ਕਿਹਾ ਸੀਗਾ ਕਿ ਭਾਈ ਤੁਸੀਂ ਆਪਣੀਆਂ ਦੱਸੋ ਕਿਹੜੀਆਂ ਝਾਕੀਆਂ ਪੇਸ਼ ਕਰੋਗੇ, ਤੇ 4 ਅਗਸਤ ਨੂੰ Punjab ਸਰਕਾਰ ਨੇ ਆਪਣਾ ਪ੍ਰਸਤਾਵ ਭੇਜਿਆ ਵੀ ਅਸੀਂ ਤਿੰਨ ਝਾਕੀਆਂ ਜਿਹੜੀਆਂ ਨੇ ਉਹ ਭੇਜਾਂਗੇ।
ਜੀ ਜੀ
ਮਤਲਬ ਉਹਦੇ ਵਾਸਤੇ ਕਿਹਾ ਸੀਗਾ ਕਿ ਇਹ ਸਾਡੀਆਂ ਜਿਹੜੀਆਂ ਝਾਕੀਆਂ ਹੋਣਗੀਆਂ Punjab ਦੀਆਂ ਕੁਰਬਾਨੀਆਂ ਤੇ ਸ਼ਹਾਦਤਾਂ ਦਾ ਇਤਿਹਾਸ ਜਿਵੇਂ ਕਿ Punjab ਦੇ ਸ਼ਹੀਦਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇ ਕੇ ਦੇਸ਼ ਨੂੰ ਬਚਾਇਆ, ਦੇਸ਼ ਦੀ ਆਜ਼ਾਦੀ ਦੀ ਰੱਖਿਆ ਕੀਤੀ।
ਜੀ,
ਫੌਜ 'ਚ ਵੀ ਤੁਸੀਂ ਦੇਖ ਲਓ ਕਿ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਸ਼ਹਾਦਤਾਂ, ਸਭ ਤੋਂ ਜ਼ਿਆਦਾ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਦੇਸ਼ ਦੀ ਰੱਖਿਆ ਦੇ ਲਈ ਹਮੇਸ਼ਾ ਅੱਗੇ ਰਹਿੰਦੇ ਨੇ, ਔਰ Punjab ਦੇ ਜਿਹੜੇ ਕੁਰਬਾਨੀਆਂ ਦੇ ਇਤਿਹਾਸ ਆਪਣੇ ਦੇਸ਼ ਦੇ ਲਈ ਸਭ ਤੋਂ ਜ਼ਿਆਦਾ ਹੈ ਝਾਕੀਆਂ ਪੇਸ਼ ਹੁੰਦੀਆਂ ਨੇ ਸਾਡੇ ਜਿਹੜੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰੀ, ਸੁਖਦੇਵ, ਰਾਜਗੁਰੂ ਹੋਰ ਜਿਹੜੇ ਸ਼ਹੀਦ ਨੇ ਉਹਨਾਂ ਬਾਰੇ ਇਤਿਹਾਸ ਦੇ ਬਾਰੇ ਗੱਲਬਾਤ ਕਰਨੀ।
ਜੀ। ਜੀ,
ਫਿਰ ਦੂਸਰੀ ਸੀ ਮਾਈ ਭਾਗੋ ਨਾਰੀ ਸ਼ਕਤੀਕਰਨ ਨੂੰ ਲੈ ਕੇ ਝਾਕੀ, ਤੇ ਤੀਸਰੀ ਸੀ Punjab ਦਾ ਅਮੀਰ ਵਿਰਸਾ ਤੇ ਇਸ ਦੀ ਪੇਸ਼ਕਾਰੀ, ਕਿਉਂਕਿ ਸਾਡਾ Punjab ਦਾ ਜਿਹੜਾ ਵਿਰਸਾ ਬੜਾ ਬਹੁਤ ਜ਼ਿਆਦਾ ਰਿਚ ਹੈ, ਬਹੁਤ ਅਮੀਰ ਹੈ ਉਸ ਦੀ ਪੇਸ਼ਕਾਰੀ ਦੇ ਵਾਸਤੇ ਇਹਨਾਂ ਨੇ Punjab ਸਰਕਾਰ ਨੇ ਚਿੱਠੀ ਘੱਲਤੀ ਸੀ 4 ਅਗਸਤ ਨੂੰ, ਔਰ ਸਾਰਿਆਂ ਦੇ ਜਿਹੜੇ ਦੋ ਦੋ ਡਿਜ਼ਾਈਨ ਭੇਜੇ ਸੀ ਵੀ ਇੱਕ ਇਹ ਡਿਜ਼ਾਈਨ ਹੈ ਤਿੰਨਾਂ ਦੇ, ਹੈ ਨਾ ਤੇ ਇੱਕ ਇਹ ਡਿਜ਼ਾਈਨ ਹੈ।
ਜੀ, ਰਿਚ ਹੈ, ਜੀ। ਜੀ ਜੀ,
ਪਰ ਬੜੀ ਮੰਦਭਾਗੀ ਗੱਲ ਹੈ ਕਿ ਕੇਂਦਰ ਵੱਲੋਂ ਜਵਾਬ ਆਉਂਦਾ ਹੈ ਕਿ ਇਹ ਝਾਕੀਆਂ ਜਿਹੜੀਆਂ ਨੇ ਇਹ Punjab ਦੀ ਜਿਹੜੀਆਂ ਨੇ ਇਹਨੂੰ ਮਨਜ਼ੂਰੀ ਨਹੀਂ ਮਿਲੇ ਤੇ ਫਿਰ ਝਾਕੀਆਂ ਜਿਹੜੀਆਂ ਨੇ ਹੁਣ ਨਹੀਂ ਕੱਢੀਆਂ ਜਾਣਗੀਆਂ ਦੇਖੋ, ਚਿੱਠੀ ਵੀ ਉਸ ਦਿਨ ਆਉਂਦੀ ਹੈ ਜਦੋਂ Punjab ਦੇ ਜਿਹੜੇ ਸਾਰੇ ਲੋਕ ਨੇ ਉਹਨਾਂ ਦੀ ਇੱਕ ਮਾਨਸਿਕਤਾ ਜਿਹੜੀ ਹੈਗੀ ਹੈ ਧਾਰਮਿਕ ਮਾਨਸਿਕਤਾ ਇੱਕ ਖਾਸ ਕਿਸਮ ਦੀ ਬਣੀ ਹੋਈ ਸੀ, ਤੇ ਪੂਰਾ Punjab ਦਾ ਜਿਹੜਾ ਰੁਝਾਨ ਸੀ, ਸ਼ਰਧਾ ਸੀ ਪੰਜਾਬੀਆਂ ਦਾ, ਇੱਕ ਤਰਫਾ ਹੀ ਸੀ ਵੀ ਉਸ ਵੇਲੇ ਇਸ ਚਿੱਠੀ ਦਾ ਆਣਾ ਮਾੜਾ ਸਮਝਿਆ ਜਾਂਦਾ ਪੰਜਾਬੀਆਂ ਵੱਲੋਂ ਹੁਣ ਗੱਲ ਇਹ ਹੈ ਕਿ ਇਸ ਝਾਕੀਆਂ ਜਿਹੜੀਆਂ ਹੋਣੀਆਂ ਨੇ ਇਹਦੇ 'ਚ 20 ਸੂਬਿਆਂ ਨੂੰ ਮਨਜ਼ੂਰੀ ਦਿੱਤੀ ਗਈ ਹੈ, 20 ਸੂਬਿਆਂ ਦੇ ਜਿਹੜੀਆਂ ਝਾਕੀਆਂ ਆਉਣੀਆਂ ਨੇ ਪਰ ਉਹਦੇ 'ਚ ਸਾਡੇ Punjab ਦਾ ਨਾਂ ਨਹੀਂ ਹੈਗਾ ਹੁਣ ਇਹਦੇ 'ਚ ਕਾਫੀ ਸਿਆਸਤ ਜਿਹੜੀ ਆ ਭਖ ਗਈ ਹੈ ਲੋਕ ਸਭਾ ਚੋਣਾਂ ਜਿੱਦਾਂ ਆ ਰਹੀਆਂ ਨੇ ਤੇ ਹਰ ਚੀਜ਼ ਨੂੰ ਸਿਆਸਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਦੂਜੇ ਪਾਸੇ ਸੁਨੀਲ ਜਾਖੜ ਜਿਹੜੇ Punjab Congress ਦੇ ਪ੍ਰਧਾਨ ਨੇ, ਜਦੋਂ ਉਹਨਾਂ ਕੋਲ ਗੱਲਬਾਤ ਪੁੱਛੀ ਤੇ ਉਹ ਕਹਿੰਦੇ ਐਵੇਂ ਹੀ ਭਗਵੰਤ ਮਾਨ ਹੋਰੀ ਸਿਆਸਤ ਖੇਡਦੇ ਪਏ ਨੇ।
ਜੀ। ਹਾਂਜੀ ਜੀ, ਜੀ। ਜੀ, ਜੀ। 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 ਜੀ
ਟਵੀਟ ਕਰਕੇ ਉਹਨਾਂ ਨੇ ਕਿਹਾ ਵੀ ਇਹ ਐਵੇਂ ਸਿਆਸਤ ਨਹੀਂ ਖੇਡਣੀ ਚਾਹੀਦੀ। ਸੁਨੀਲ ਜਾਖੜ ਹੋਰਾਂ ਨੇ ਕਿਹਾ ਕਹਿੰਦੇ ਵੀ ਝਾਕੀਆਂ ਕਿਸੇ ਤਕਨੀਕੀ ਪਹਿਲੂ ਨੂੰ ਲੈ ਕੇ ਰੱਦ ਕੀਤੀਆਂ ਹੋਣਗੀਆਂ ਕਾਰਨ ਉਹਨਾਂ ਨੇ ਵੀ ਪੁਖਤਾ ਨਹੀਂ ਦੱਸੇ।
ਜੀ, ਜੀ।
ਵੀ ਇਹ ਵੀ ਅੰਦਾਜ਼ੇ ਉਹਨਾਂ ਨੇ ਲਾਏ ਵੀ ਹੋ ਸਕਦਾ ਕੋਈ ਟੈਕਨੀਕੀ ਕਾਰਨ ਹੋਵੇ, ਕੋਈ ਕਾਰਨ ਹੋਵੇ ਦੇਸ਼ ਦੀ ਸੁਰੱਖਿਆ ਨੂੰ ਲੈ ਕੇ, ਜੋ ਉਹਨਾਂ ਦਾ ਕਹਿਣਾ ਹੋ ਸਕਦਾ ਹੈ। ਪਰ ਕਿਹੜੀ ਇਹੋ ਜਿਹੀ ਗੱਲ ਹੋ ਗਈ ਵੀ ਜਿਹੜੀਆਂ ਹਮੇਸ਼ਾ ਤੋਂ ਹੀ Punjab ਤੋਂ ਝਾਕੀਆਂ ਜਾਂਦੀਆਂ ਨੇ, ਔਰ Punjab ਦੀਆਂ ਝਾਕੀਆਂ ਜਿਹੜੀਆਂ ਨੇ ਸਾਡੇ Punjab ਦੀਆਂ ਬੜੀਆਂ, ਮੈਂ ਕਹਿੰਦਾ, ਜ਼ਬਰਦਸਤ ਹੁੰਦੀਆਂ ਸੀ ਹਮੇਸ਼ਾ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਸਾਡਾ Punjab ਦਾ ਇਤਿਹਾਸ ਹੈ ਉਹ ਸਭ ਤੋਂ ਉੱਚਾ, ਸਭ ਤੋਂ ਵੱਡਾ ਅਮੀਰ ਵਿਰਸਾ ਸਾਡਾ।
ਜੀ ਬਿਲਕੁਲ।
ਸ਼ਹੀਦਾਂ ਦੀ ਜੇ ਗੱਲ ਕਰੀਏ ਤੇ ਫਿਰ Punjab ਦੇ ਸ਼ਹੀਦਾਂ ਤੋਂ ਵੱਧ ਕੇ ਤੁਹਾਨੂੰ ਪਤਾ ਹੀ ਹੈ ਕੀ ਚੀਜ਼ ਹੈ। ਇੰਨਾ ਇਤਿਹਾਸ ਸਾਡਾ ਭਰਿਆ ਪਿਆ,
ਬਹੁਤ ਜ਼ਿਆਦਾ ਗੌਰਵਮਈ ਹੈ
ਪੂਰਾ ਜੀ, ਮਤਲਬ ਕਿ ਸਾਨੂੰ ਪ੍ਰਾਊਡ ਫੀਲ ਹੁੰਦਾ ਹੈ।
ਜੀ ਬਿਲਕੁਲ।
ਮਾਣ ਮਹਿਸੂਸ ਹੁੰਦਾ ਹੈ ਸਾਡੇ ਪੰਜਾਬੀਆਂ ਨੇ ਹਰ ਖੇਤਰ ਦੇ ਵਿੱਚ ਜੋ ਕੁਝ ਕੀਤਾ ਹੈ। Punjab ਨੂੰ ਪਿੱਛੇ ਛੱਡਣਾ ਮੈਂ ਸਮਝਦਾ ਕਿ ਬੜੀ ਮੰਦਭਾਗੀ ਗੱਲ ਹੈ ਔਰ ਇਸ ਦਾ ਅਸਰ ਜਿਹੜਾ Punjab ਦੇ ਲੋਕਾਂ ਤੇ, Punjab ਦੇ ਲੋਕਾਂ ਦੇ ਮਨਾਂ ਤੇ ਜ਼ਰੂਰ ਮੈਨੂੰ ਲੱਗਦਾ ਪਊਗਾ, ਹੋਊਗਾ, ਮਾੜਾ ਪ੍ਰਭਾਵ ਪੈ ਸਕਦਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਪਿੰਡਾਂ ਦੇ ਵਿੱਚ ਜਿਸ ਢੰਗ ਨਾਲ ਲੋਕ ਸਾਡੇ ਪੰਜਾਬੀ ਵਿਰਸੇ ਨਾਲ ਜੁੜੇ ਹੋਏ ਨੇ, ਸ਼ਹਿਰਾਂ ਦੇ ਵਿੱਚ ਜਿਸ ਢੰਗ ਨਾਲ ਲੋਕ ਜਿਹੜੇ ਨੇ ਉਹਨਾਂ ਦਾ ਸੋਚ ਵਿਚਾਰ ਹੈ ਚਾਹੇ ਕਿਸੇ ਵੀ ਪਾਰਟੀ ਦਾ, ਕਿਸੇ ਵੀ ਕੌਮ ਦਾ ਬੰਦਾ ਹੋਵੇ ਪੰਜਾਬੀ ਬੰਦੇ ਨੂੰ ਇਹ ਜਿਹੜੀ ਚੀਜ਼ ਹੈ ਉਹ ਮਾੜੀ ਹੋਈ ਲੱਗੂਗੀ।
ਜੀ ਬਿਲਕੁਲ।
ਸੋ ਦੇਖਦੇ ਹਾਂ ਕਿ ਇਹ ਜਿਹੜਾ ਹੈਗਾ ਇਸ ਦਾ ਕੀ ਸਿੱਟਾ ਨਿਕਲਦਾ ਹੈ। ਇਹ ਦੂਜੀ ਵਾਰੀ ਹੈ ਜਦੋਂ Punjab ਦੇ ਵਿੱਚ ਜਿਹੜੀਆਂ ਝਾਕੀ ਨੂੰ ਨਾ ਕੀਤੀ ਗਈ ਹੈ, ਔਰ ਇਸ ਤਰੀਕੇ ਦੇ ਨਾਲ ਇਹ ਬਹੁਤ ਹੀ ਮੈਂ ਸਮਝਦਾ ਕਿ ਠੀਕ ਨਹੀਂ।
ਨਾ ਕੀਤੀ ਗਈ।
ਦੇਖੋ, ਅਜੇ ਵੀ ਮੌਕਾ ਹੈ, ਅਜੇ ਵੀ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਕਿਤੇ ਨਾ ਕਿਤੇ ਇਹ ਸਾਡੀਆਂ ਝਾਕੀਆਂ ਜਿਹੜੀਆਂ Punjab ਦੀਆਂ ਉਹਨਾਂ ਨੂੰ ਮਨਜ਼ੂਰੀ ਦੇ ਕੇ ਤੇ ਉਹਨਾਂ ਨੂੰ ਸ਼ਾਮਲ ਵਿੱਚ ਕੀਤਾ ਜਾਵੇ। ਮੈਂ ਤੇ ਇਹੀ ਚਾਹੁੰਦਾ।
ਜੀ ਜੀ ਵਰਿੰਦਰ ਜੀ, ਤੁਹਾਡਾ ਧੰਨਵਾਦ ਜਾਣਕਾਰੀ ਦੇਣ ਦੇ ਲਈ, ਚਰਚਾ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ। ਇਹਨਾਂ ਨੇ ਦੱਸਿਆ ਜਿਹੜੀਆਂ ਸਿਆਸਤ ਦੇ ਵਿੱਚ ਇਸ ਟਾਈਮ ਗੱਲਾਂ ਭਖੀਆਂ ਹੋਈਆਂ ਨੇ, ਦਿੱਲੀ SYL ਦਾ ਮੁੱਦਾ ਹੋਵੇ ਜਾਂ ਠੰਡ ਦਾ ਮੁੱਦਾ ਹੋਵੇ, ਚਾਹੇ ਉਹ Punjab ਦੀਆਂ ਝਾਕੀਆਂ ਨੂੰ ਲੈ ਕੇ ਹੋਵੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਵਿੱਚ ਨਵੇਂ ਮੁੱਦਿਆਂ ਨੂੰ ਲੈ ਕੇ, ਨਵੀਂ ਗੱਲ ਦੇਸ਼ ਦੁਨੀਆ ਦੀ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।